ਹਲਕਾ ਪੋਹਾ ਦੇ ਅੱਡਾ ਸੁੰਦਰ ਚੱਕ ਨੇੜੇ ਪੈਂਦੇ ਸ਼ੇਰਪੁਰ ਪੈਲੇਸ ਕੇਐਸ ਰਿਜ਼ੋਰਟ ਵਿੱਚ ਬਾਈ ਜੂਨ ਨੂੰ ਹੋਣ ਜਾਣ ਵਾਲੀ ਕਾਂਗਰਸ ਪਾਰਟੀ ਦੀ ਮਹਾ ਰੈਲੀ ਨੂੰ ਲੈ ਕੇ ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ ਤੇ ਅੱਜ ਵੀ ਅੱਡਾ ਬਣੀ ਲੋਧੀ ਵਿੱਚ ਬਣੇ ਕਾਂਗਰਸੀ ਦਫ਼ਤਰ ਵਿੱਚ ਇੱਕ ਵਿਸ਼ੇਸ਼ ਬੈਠਕ ਜਿਹੜੀ ਹੈ ਉਹ ਕੀਤੀ ਗਈ, ਜਿਸ ਦੀ ਅਗਵਾਈ ਅ, ਸਾਬਕਾ ਵਿਧਾਇਕ ਜੋਗਿੰਦਰਪਾਲ ਦੇ ਵੱਲੋਂ ਕੀਤੀ ਗਈ ਹੈ ਤੇ ਇਸ ਵਿੱਚ ਜਿੱਥੇ ਰੈਲੀ ਨੂੰ ਲੈ ਕੇ ਚਰਚਾ ਕੀਤੀ ਗਈ ਤੇ ਉੱਥੇ ਹੀ ਲੋਕਾਂ ਨੂੰ ਇਸ ਮੀਟਿੰਗ ਦੇ ਸੰਬੰਧ ਦੇ ਵਿੱਚ ਅ, ਲਾਭਵੰਦ ਵੀ ਜਿਹੜਾ ਉਹ ਕੀਤਾ ਗਿਆ ਹੈ। ਤੇ ਸੁਣੋ ਸਾਬਕਾ ਵਿਧਾਇਕ ਜੋਗਿੰਦਰਪਾਲ ਤੋਂ ਕਿਸ ਤਰ੍ਹਾਂ ਦੀ ਮੀਟਿੰਗ ਜਿਹੜੀ ਹੈ ਉਹ ਕੀਤੀ ਗਈ ਹੈ ਤੇ ਮੀਟਿੰਗ ਦਾ ਮਕਸਦ ਤੇ ਹੋਰ ਕੀ ਕੀ ਜਾਣਕਾਰੀ ਉਹਨਾਂ ਨੇ ਸਾਂਝੀ ਕੀਤੀ ਹੈ, ਕਿਹੜੇ ਕਾਂਗਰਸੀ ਲੀਡਰ ਜਿਹੜੇ ਨੇ ਉਹ ਆਉਣਗੇ ਇਸ ਰੈਲੀ ਦੇ ਵਿੱਚ, ਇਹ ਤਮਾਮ ਜਾਣਕਾਰੀ ਜਿਹੜੀ ਹੈ ਅੱਜ ਇਸ ਬੈਠਕ ਦੇ ਵਿੱਚ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਪੂਰੀ ਖਬਰ ਤੇ ਲੈਂਦੇ ਹਾਂ ਪੂਰੀ ਜਾਣਕਾਰੀ।
ਦੇਖੋ, ਜਿਹੜੀ ਮੀਟਿੰਗ ਕੀਤੀ ਗਈ ਹੈ, ਇਹ ਵੈਸੇ ਆਪਾਂ ਬਲਾਕਾਂ ਦੇ ਵਿੱਚੋਂ ਆਪਣੇ ਵਰਕਰ ਕਾਂਗਰਸ ਦੇ ਉਹਨਾਂ ਨੂੰ ਸੱਦ ਕੇ ਬਾਈ ਤਰੀਕ ਦਿਨ ਐਤਵਾਰ ਸਾਡੀ ਰੈਲੀ ਹੈ, ਜਿਹਦੇ ਵਿੱਚ ਸਾਡੇ ਪੰਜਾਬ ਦੇ ਪ੍ਰਭਾਰੀ ਭੂਪੇਸ਼ ਬਘੇਲ ਜੀ ਆਏ ਕਰਦੇ ਆ, ਜਿਹਦੇ ਵਿੱਚ ਪੰਜਾਬ ਦੇ ਸਾਡੇ ਰਾਜਾ ਵੜਿੰਗ ਜੀ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਉਹ ਆਏ ਕਰਦੇ ਆ, ਜਿਹਦੇ ਵਿੱਚ ਮੇਰਾ ਵੱਡਾ ਭਰਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਜਿਹੜੇ ਆਪੋਜੀਸ਼ਨ ਪਾਰਟੀ ਦੇ ਲੀਡਰ ਬਾਜਵਾ ਜੀ ਆ ਰਹੇ ਆ, ਜਿਹਦੇ ਵਿੱਚ ਸਾਡੇ ਖਹਿਰਾ ਸਾਹਿਬ ਆ ਰਹੇ ਆ, ਜਿਹਦੇ ਵਿੱਚ ਸਾਡੇ ਪਾਰਲੀਮੈਂਟ ਹਲਕੇ ਤੋਂ ਸੁਖਜਿੰਦਰ ਸਿੰਘ ਰੰਧਾਵਾ ਜੀ ਉਹ ਆਏ ਕਰਦੇ ਆ। ਮਤਲਬ ਇਸ ਤਰ੍ਹਾਂ ਚਰਨਜੀਤ ਚੰਨੀ ਵੀ ਆਏ ਕਰਦੇ ਆ। ਆਪਾਂ ਇਕੱਠ ਕਰਕੇ ਜਿਹੜੀਆਂ ਕਾਂਗਰਸ ਪਾਰਟੀ ਦੀਆਂ ਨੀਤੀਆਂ ਨੇ ਉਹ ਪਾਰਟੀ ਦੇ ਲੀਡਰਾਂ ਕੋਲੋਂ ਜਿਹੜੇ ਸਤਾਈ 'ਚ ਇਲੈਕਸ਼ਨ ਆਉਣੇ ਆ ਤੇ ਸਾਨੂੰ ਜਿਤਾਉਣ, ਉਹ ਦੱਸਣਗੇ ਕਿ ਅਸੀਂ ਜਿੱਤ ਕੇ ਕਿਹੜੇ ਕਿਹੜੇ ਕੰਮ ਜਿਹੜੇ ਲੋਕਾਂ ਦੇ ਕਰਨੇ ਆ। ਇਸ ਕਰਕੇ ਥੋੜ੍ਹੇ ਥੋੜ੍ਹੇ ਬਲਾਕਾਂ 'ਚ ਬੰਦੇ ਰੋਜ਼ ਦੀ ਰੋਜ਼ ਇਕੱਠੇ ਕਰਕੇ ਤੇ ਉਹਨਾਂ ਦੀਆਂ ਡਿਊਟੀਆਂ ਲਾਇਆ ਕਰਦੇ ਆ, ਜਿਹਦੇ ਵਿੱਚ ਜਿਹੜਾ ਸ਼ੇਰਪੁਰ ਹੈ, ਇੱਥੇ ਜਿਹੜਾ ਪੈਲੇਸ ਹੈ ਕੇ ਐਸ ਰਾਇਲ, ਉਹਦੇ ਵਿੱਚ ਦੋ ਵਜੇ ਸਾਰਿਆਂ ਨੇ ਆਉਣਾ। ਲੰਗਰ ਦੀ ਬਕਾਇਦਾ ਵਿਵਸਥਾ ਕੀਤੀ ਗਈ ਹੈ। ਲੰਗਰ ਨਾਲ ਨਾਲ ਖਾਣ ਤੇ ਨਾਲ ਦੀ ਨਾਲ ਕੁਰਸੀ ਦੇ ਉੱਤੇ ਬਹਿ ਜਾਣ ਤੇ ਹਾਇਰ ਲੀਡਰਾਂ ਦੇ ਵਿਚਾਰ ਸੁਣਨ ਔਰ ਰੈਲੀ ਦੀ ਰੌਣਕ ਨੂੰ ਵਧਾਉਣ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ। ਇਸ ਕਰਕੇ ਸਾਰੇ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।